ਲੈ ਦੋਸਤੋ, ਖੰਨਾ ਪਸ਼ੂ ਮੰਡੀ ਦੇ ਨਾਲ ਗੱਬਣ ਮੱਝਾਂ ਨੇਗੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਨੇਗੀਆਂ ਜੀ ਗੱਬਣ ਮੱਝਾਂ। ਜਮਾਂ ਦੇਣ ਲੈਣ ਜਾਂ ਮੁੱਲ ਤੁਹਾਨੂੰ ਆਪਾਂ ਦੱਸ ਦਿਆਂਗੇ ਮੰਡੀ ਦਾ ਕੀ ਮੰਗਦੇ ਨੇਗੇ। ਤੇ ਜਿਵੇਂ ਆਹ ਮੱਝ ਆਈ, ਥੋੜੀ ਜਿਹੀ ਖੁੱਲੇ ਸਿੰਗਾਂ 'ਚ ਹੈਗੀ ਤੇ ਸੂਏ ਵੀ ਥੋੜੇ ਜਿਹੇ ਵੱਡੇ ਹੈਗੀ, ਚੈੱਕ ਕਰ ਲਓ। ਤੇ ਥਣਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਅਡਰ ਦੀ ਪੂਰੀ ਵਧੀਆ, ਪਿੱਛੋਂ ਦੇਖ ਲਓ, ਪਿੱਠ ਪੁੜੇ ਦੀ ਚੰਗੀ ਹੈ ਜੀ। ਤੇ ਇਹ ਮੱਝ ਬਾਈ ਕਹਿੰਦੇ ਨੱਬੇ ਹਜ਼ਾਰ ਦੀ ਜਮਾਂ ਦੇਣ ਲੈਣ ਆਪਾਂ ਮੱਝ ਇਹ ਦੇ ਦਾਂਗੇ ਜੀ। ਪੰਦਰਾਂ ਲੀਟਰ ਦੇ ਕਰੀਬ ਇਹ ਦੁੱਧ ਦੇਊਗੀ। ਸੂਣ ਵਾਲੀ ਆ, ਦਿਨ ਰਹਿੰਦੇ ਨੇ, ਹਫ਼ਤਾ ਕੁ ਦਿਨ ਰਹਿੰਦਾ ਸੂਣ ਦਾ ਜੀ। ਚੈੱਕ ਕਰੋ ਤੁਸੀਂ, ਨੱਬੇ ਹਜ਼ਾਰ ਦੀ ਬਾਈ ਕਹਿੰਦੇ ਮੱਝ ਦੇ ਦਾਂਗੇ ਜੀ। ਚੈੱਕ ਕਰੋ, ਆਹ ਦੇਖ ਲਓ ਜੀ, ਆਹ ਝੋਟੀ ਹੈ, ਚੈੱਕ ਕਰੋ ਤੁਸੀਂ। ਤੇ ਬਾਈ ਕਹਿੰਦੇ ਵੀ ਲੱਖ ਰੁਪਈਏ ਦਾ ਮੁੱਲ ਕਰਦੇ ਆ ਇਹ ਝੋਟੀ ਦਾ। ਚੈੱਕ ਕਰ ਲਓ, ਪੂਰੀ ਚੰਗੀ ਹੈ ਜੀ। ਤੇ ਸੌਦਾ ਹੋਈ ਜਾਂਦਾ ਹੈਗਾ ਝੋਟੀ ਦਾ। ਥਣ ਲੇਵੇ ਦੀ ਵਧੀਆ ਸਾਫ ਸੁਥਰੀ ਹੈ ਜੀ। ਕਰੋ ਜੀ ਚੈੱਕ ਇਹ ਮੱਝ। ਤੇ ਬਾਈ ਨੂੰ ਇਹ ਤੇ ਮੁੱਲ ਵੀ ਲੱਗੀ ਜਾਂਦਾ, ਆਪਾਂ ਪੁੱਛਦੇ ਹਾਂ ਕੀ ਮੁੱਲ ਲੱਗਦਾ ਬਾਈ ਨੂੰ। ਇਹ ਕਿੰਨਵੇਂ ਸੂਏ ਆ ਬਾਈ ਮੱਝ? ਤੀਜੇ ਸੂਗੀ। ਕਿੰਨਾ ਦੁੱਧ ਪਾ ਦੂਗੀ?
ਦੁੱਧ ਸੋਲਾਂ ਲੀਟਰ।
ਕਿੰਨੇ ਦੀ ਛੱਡ ਦੋਗੇ?
ਨੱਬੇ ਦੀ ਛੱਡ ਦਾਂਗੇ।
ਨੱਬੇ ਹੀ ਛੱਡ ਦੋਗੇ? ਨੰਬਰ ਬੋਲ ਦਿਓ ਆਪਣਾ।
ਅਠਾਸੀ ਦੋ ਅਠਾਸੀ ਬਿਆਲੀ ਅੱਠ ਇਕਹੱਤਰ।
ਲੈ ਦੋਸਤੋ, ਬਾਈ ਕਹਿੰਦਾ ਨੱਬੇ ਦੀ ਆਪਾਂ ਇਹ ਮੱਝ ਦੇ ਦਾਂਗੇ। ਚੈੱਕ ਕਰ ਲਓ ਤੁਸੀਂ। ਕਮਾਈ ਮਾੜੀ ਜੀ ਪਰੇ ਨੂੰ। ਛੋੜ ਛੱਪਾ ਵੀ ਬਾਈ ਕਹਿੰਦਾ ਕਰ ਦਾਂਗੇ ਜੀ। ਚੈੱਕ ਕਰ ਲਓ ਤੁਸੀਂ। ਤੇ ਅਡਰ ਕੁਆਲਿਟੀ ਪਿੱਛੋਂ ਬਹੁਤ ਚੰਗਾ ਬਣਿਆ ਗਿਆ ਜੀ। ਜਮਾਂ ਸੂਲ ਤੱਕ ਅਡਰ ਲੱਗਦਾ ਜੀ, ਚੈੱਕ ਕਰ ਲਓ। ਤੇ ਥੋੜੀ ਜਿਹੀ ਲਿੱਸੀ ਤਾਂ ਹੈਗੀ ਹੈ ਜੀ। ਇੱਧਰ ਆ ਬਾਈਆਂ ਲਈ ਬਹੁਤ ਚੰਗੀ ਝੋਟੀ ਆਈ, ਇਹ ਵੀ ਚੈੱਕ ਕਰ ਲਓ ਤੁਸੀਂ। ਤੇ ਇੱਕ ਨਾ ਤੁਹਾਨੂੰ ਆਹ ਭਲੂਣ ਝੋਟੀ ਸੂੰਦੀ ਆ, ਇਹ ਦਿਖਾਉਣੇ ਆਗੇ। ਤੇ ਬਾਈ ਪਚਾਸੀ ਹਜ਼ਾਰ ਇਹਦਾ ਮੁੱਲ ਕਰਦਾ। ਤੇ ਅਡਰ ਦਾ ਪਿੱਛੋਂ ਦੇਖ ਲਓ ਵੀ ਬਣਦਾ ਤੁਰਿਆ ਜਾਂਦਾ ਹੈਗਾ। ਸੂਣ ਚ ਹਲੇ ਰਹਿੰਦੇ ਨੇ ਦਿਨ ਬਾਕੀ। ਕਿੰਨੇ ਦਿਨ ਰਹਿੰਦੇ ਨੇ ਸੂਣ ਚ? ਦਸ ਦਿਨ। ਕਿਹੜਾ ਪਿੰਡ ਆ ਤੁਹਾਡਾ?
ਪਿੰਡ ਪੂਰਬਾ।
ਹੈਂ?
ਪਿੰਡ ਪੂਰਬਾ।
ਕਿਹੜੇ ਜ਼ਿਲ੍ਹੇ ਚ ਪੈ ਜਾਂਦਾ?
ਲੁਧਿਆਣਾ ਜ਼ਿਲ੍ਹਾ।
ਲੁਧਿਆਣਾ ਜ਼ਿਲ੍ਹਾ। ਭਲੂਣ ਸੂਗੀ। ਕਿੰਨੇ ਦਿਨ ਰਹਿੰਦੇ ਨੇ ਸੂਣ ਦੇ?
ਦਸ ਦਿਨ ਬਾਕੀ ਨੇ।
ਕਿੰਨੇ ਦੀ ਛੱਡ ਦੋਗੇ?
ਪਝੱਤਰ ਦੀ ਛੱਡ ਦਾਂਗੇ।
ਪਚੱਤਰ ਦੀ। ਹੋਰ ਕੋਈ ਮਾਣ ਤਾਣ?
ਮਾਣਦਾਨ ਥੋੜਾ ਬੋਲਾ ਹੋਰ ਕਰ।
ਨੰਬਰ ਬੋਲ ਦਿਆ ਵਾ।
ਸੱਤਰ ਅੱਠ ਇਕਹੱਤਰ ਬਵੰਜਾ ਅੱਠ।
ਲੈ ਬਾਈ ਕਹਿੰਦਾ ਪਚੱਤਰ ਹਜ਼ਾਰ ਦੀ ਆਪਾਂ ਇਹ ਝੋਟੀ ਛੱਡ ਦਾਂਗੇ। ਚੈੱਕ ਕਰ ਲਓ ਜੀ ਤੁਸੀਂ। ਦੋਸਤੋ, ਇਹਨੇ ਗੱਬਣ ਮੱਝਾਂ, ਤੁਸੀਂ ਇੱਧਰ ਕਿਸੇ ਵੀਰ ਨੇ ਗੱਬਣ ਮੱਝ ਖਰੀਦਣੀ ਤਾਂ ਖੰਨੇ ਮੰਡੀ ਪਹੁੰਚ ਕੇ ਖਰੀਦ ਸਕਦੇ ਹੋ। ਲੈ ਦੋਸਤੋ, ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣੇ ਆ, ਜਮਾਂ ਤਿਆਰ ਆ ਸੂਣ ਦੇ, ਲਗਭਗ ਅੱਜ ਸਵੇਰ 'ਚ ਹੀ ਸੂ ਸਕਦੀ ਆ। ਪਿੱਠ ਪੁੜਾ ਤੋੜੀ ਖੜੀ ਆ। ਤੇ ਚੈੱਕ ਕਰ ਲਓ ਤੁਸੀਂ, ਥਣ ਲੇਵੇ ਦੀ ਬਹੁਤ ਵਧੀਆ, ਚਵਾਈ ਵਾਲੇ ਥਣ ਲੱਗੇ ਹੋਏ ਨੇਗੇ। ਕਮਾਇਓ ਇੱਧਰ ਮੂੰਹ ਦਿਖਾਇਓ ਜੀ ਇੱਧਰ ਨੂੰ। ਥੋੜੀ ਜਿਹੀ ਲਿੱਸੀ ਦਾ ਹੈਗੀ ਹੈਗੀ।
ਤੇ ਆਹ ਚੈੱਕ ਕਰ ਲਓ ਸਿਰ, ਸਿਰ ਵੀ ਬਹੁਤ ਵਧੀਆ ਹੈਗਾ ਬਾਈ। ਪਚਾਸੀ ਹਜ਼ਾਰ ਇਹਦਾ ਮੁੱਲ ਕਰਦਾ ਜੀ, ਪਚਾਸੀ ਹਜ਼ਾਰ। ਜਿਹੜੀਆਂ ਇਹ ਮੱਝਾਂ ਨੇ ਜੀ, ਸ਼ਾਇਦ ਜੇ ਆਪਾਂ ਦੜਾਇਆ ਲਾਈਏ, ਪਚਾਸੀ ਹਜ਼ਾਰ ਵਾਲੀ ਮੱਝਾਂ ਨੇ ਜੀ ਸਾਰੀਆਂ। ਚੈੱਕ ਕਰ ਲਓ ਤੁਸੀਂ। ਇਹਦਾ ਕੀ ਮੁੱਲ ਕਰਦੇ ਜੀ ਤੁਸੀਂ? ਇੱਕ ਵੀ। ਇਹ ਕਿੰਨੇ ਛੱਡ ਦੋਗੇ? ਪਾ ਤਾਂ ਦਿੱਤੀ, ਤੈਨੂੰ ਦੱਸਿਆ ਤਾਂ ਹੈਗਾ। ਲੈ ਤੇ ਆਹ ਦੇਖੋ ਜੀ, ਇਹਦਾ ਸਿੰਗ ਦੇਖ ਸਕਦੇ ਹੋ ਤੁਸੀਂ, ਵਧੀਆ ਕੁੰਡਾ ਸਿੰਗ ਆ। ਥਣ ਲੇਵੇ ਦੀ ਵੀ ਬਹੁਤ ਚਵਾਈ ਵਾਲਾ ਥਣ ਜੀ, ਚੈੱਕ ਕਰ ਲਓ ਤੁਸੀਂ ਵਿੱਥੀ ਤੇ। ਬਾਈ ਕਹਿੰਦੇ ਪਚਾਸੀ ਹਜ਼ਾਰ ਦੀ ਇਹ ਮੱਝ ਆਪਾਂ ਛੱਡ ਦਾਂਗੇ ਜੀ, ਚੈੱਕ ਕਰ ਲਓ। ਇੱਧਰ ਝੋਟੀ ਆ, ਇਹ ਵੀ ਦੇਖ ਸਕਦੇ ਹੋ ਤੁਸੀਂ। ਇਹ ਬਾਈ ਕਹਿੰਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਕਰ ਦਿਆਂਗੇ ਤੇ ਨੱਬੇ ਹਜ਼ਾਰ ਦੀ ਇਹ ਵੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ ਜੀ ਜਮਾ। ਦੋਸਤੋ, ਜਿਹੜੀਆਂ ਇਹ ਮੱਝਾਂ ਨੇ ਨਾ, ਇਹ ਗੱਬਣਾ ਮੱਝਾਂ ਨੇ ਜੀ। ਗੱਬਣਾ ਮੱਝਾਂ ਦੇ ਰੇਟ ਥੋੜ੍ਹੇ ਜਿਹੇ ਇੱਧਰਲੇ ਪਾਸੇ ਡਾਊਨ ਚੱਲ ਰਹੇ ਨੇ ਅੱਜ ਕੱਲ੍ਹ। ਇਹਦਾ ਕੀ ਮੁੱਲ ਆ ਜੀ ਇਹਦਾ? ਇੱਕ ਵੀ, ਇਹਦਾ ਇੱਕ ਵੀ ਮੁੱਲ ਕਰਦੇ ਆ ਜੀ ਬਾਈ।
ਉੱਥੇ।
ਚੈੱਕ ਕਰੋ ਜੀ ਥਣ ਲੇਵਾ, ਥਣ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ ਜੀ, ਚੈੱਕ ਕਰੋ। ਕਿਹੜਾ ਏਰੀਆ ਬਾਈ ਆਪਣਾ? ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਤੋਂ ਨਹੀਂ ਬਾਈ। ਕਿੰਨੇ ਦੇਵੋਗੇ ਜਮਾ ਜਾਇਜ਼ ਇਹ ਮੱਝ? ਹੈਂ, ਆਪਾਂ ਤਾਂ ਵੀਡੀਓ ਬਣਾਉਣੇ ਆ। ਇੱਕ ਦਸ ਦੀ, ਇੱਕ ਦਸ ਦੀ ਬਾਈ ਕਹਿੰਦੇ ਮੁੱਲ ਛੱਡ ਦਾਂਗੇ ਮੱਝ ਇਹ। ਚੈੱਕ ਕਰ ਲਓ। ਤੇ ਇੱਧਰ ਇੱਕ ਹੋਰ ਝੋਟੀ ਟੌਪ ਦੀ ਖੜੀ ਹੈ ਜੀ, ਆਹ ਚੈੱਕ ਕਰ ਲਓ ਤੁਸੀਂ। ਪੰਜ ਥਣੀ ਆ ਇਹ, ਇਹ ਥਣ ਪੰਜ ਨੇ ਜੀ। ਪਚਾਸੀ ਪਚਾਸੀ ਹਾਲ ਵਾਲੀਆਂ ਮੱਝਾਂ ਨੇ ਜੀ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ ਜੀ, ਮੱਝਾਂ ਬਹੁਤ ਜ਼ਿਆਦਾ ਖੜੀਆਂ ਨੇ ਜਿਹੜੀਆਂ ਗੱਭਣਾਂ ਜੀ। ਆਹ ਗੱਭਣ ਦਾ ਕੀ ਮੁੱਲ ਕਰਦੇ ਜੀ ਇਹਦਾ?
ਕਿਹੜੀ ਦਾ ਜੀ?
ਇਹ ਤੁਹਾਡੇ ਵਾਲੀ ਦਾ ਜੀ ਇਹ?
ਹਾਂ, ਡੇਢ ਲੱਖ ਰੁਪਏ ਮੰਗਦਾ।
ਇਹਦਾ ਡੇਢ ਲੱਖ ਇਹਦਾ ਬਾਈ ਡੇਢ ਮੰਗਦਾ ਜੀ। ਚੈੱਕ ਕਰ ਲਓ ਤੁਸੀਂ।
ਮੁੜਿਆ ਮੁੜਿਆ।
ਚੈੱਕ ਕਰੋ ਦੋਸਤੋ, ਪਚਾਸੀ ਨੱਬੇ ਦੀਆਂ ਮੱਝਾਂ ਨੇ ਸਾਰੀਆਂ, ਪਚਾਸੀ ਪਚਾਸੀ ਨੱਬੇ ਨੱਬੇ ਪਝੱਤਰ ਪਝੱਤਰ ਇਹ ਮੁੱਲ ਕਰਦੇ ਨੇ ਸਾਰੀਆਂ ਮੱਝਾਂ ਦੇ ਜੀ। ਚੈੱਕ ਕਰ ਲਓ ਤੁਸੀਂ, ਆਹ ਮੀਣੀ ਦੇਖ ਲਓ ਜੀ। ਤੇ ਇੱਧਰ ਆਹ ਮੱਝਾਂ ਵੀ ਖੜੀਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਗੱਭਣਾਂ ਨੇ ਜੀ, ਸੂਣ ਵਾਲੀਆਂ ਨੇ, ਦਿਨ ਰਹਿੰਦੇ ਨੇ ਪੰਜ ਦਸ, ਪੰਜ ਦਸ ਦਿਨ ਬਾਕੀ ਨੇ ਜੀ ਸਾਰੀਆਂ ਮੱਝਾਂ ਦੇ ਸੂਣ ਵਾਲੇ। ਇਹ ਹੈ ਜੀ ਖੰਨਾ ਪਸ਼ੂ ਮੰਡੀ ਤੋਂ ਵੀਡੀਓ ਆਪਾਂ ਅੱਜ ਕਵਰ ਕਰ ਰਹੇ ਹਾਂ ਜੀ। ਇਹਦਾ ਕੀ ਮੁੱਲ ਕਰਦੇ ਹੋ ਬਾਈ? ਇੱਕ ਦਸ, ਇੱਕ ਦਸ ਮੁੱਲ ਕਰਕੇ ਅਗਲਾ ਕਹਿ ਦਿੰਦਾ ਜੀ ਨੱਬੇ ਦੇ ਦਾਂਗੇ, ਪਚਾਨਵੇਂ ਦੇ ਦਾਂਗੇ। ਚੈੱਕ ਕਰ ਲਓ ਜੀ।
ਉਹ ਜਿਹੜੀ ਆ ਭਲੂਣ ਬੱਸੀ ਸੂਈ ਆ ਨਾ, ਇਹਦੇ ਪਿੱਛੇ ਹੀ ਬੱਸਾ ਹੈਗਾ ਤੇ ਇਹ ਚਾਰ ਕੁ ਦਿਨਾਂ ਦੀ ਸੂਈ ਆ, ਨਾੜੂਆ ਨਾਲ ਹੈ। ਚੈੱਕ ਕਰੋ ਤੁਸੀਂ, ਮੂੰਹੋਂ ਇਹ ਦੋ ਦੰਦ ਆ ਜੀ। ਪਿਓਰ ਐਚ ਐਫ ਦੇਖ ਸਕਦੇ ਹੋ ਤੁਸੀਂ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ। ਭਲੂਣ ਸੂਈ ਆ, ਮਿਲਕ ਵੇਨਾ ਤੁਸੀਂ ਦੇਖ ਸਕਦੇ ਹੋ ਜੀ, ਚੈੱਕ ਕਰੋ। ਤੇ ਹੁਣ ਇਹਦੇ ਲਈ ਵੀਹ ਬਾਈ ਲੀਟਰ ਬੌਲਾ ਤਿਆਰ ਆ ਜੀ, ਵੀਹ ਬਾਈ ਲੀਟਰ ਬੌਲਾ ਜਿਹੜਾ ਇਹਦਾ ਤਿਆਰ ਆ ਜੀ। ਤੇ ਮੁੱਲ ਇਹਦਾ ਕਰਦੇ ਆ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਦਾ ਕਰਦੇ ਆ ਜੀ ਮੁੱਲ। ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਕਿਸੇ ਵੀਰ ਨੇ ਇਹ ਬੈੜ ਖਰੀਦਣੀ ਆ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦ ਸਕਦਾ ਜੀ। ਚੈੱਕ ਕਰੋ, ਭਲੂਣ ਸੂਈ ਹੈ ਜੀ, ਮੂੰਹੋਂ ਦੋ ਦੰਦ ਹੈ। ਤੇ ਇੱਕ ਆਪਣੇ ਲਵੇ ਆਹ ਮੱਝ ਹੈ ਜੀ, ਇਹ ਗੱਭਣ ਹੈ ਜੀ, ਸੂਣ ਵਾਲੀ ਦਿਨ ਬਾਕੀ ਨੇਗੇ ਤੇ ਅਡਰ ਇਹਦਾ ਬਣੀ ਜਾਂਦਾ ਜੀ। ਚੈੱਕ ਕਰੋ ਤੁਸੀਂ, ਬਾ ਕਮਾਲ ਅਡਰ ਦੀ ਹੈਗੀ ਇਹ। ਇਹ ਮੱਝ ਚੈੱਕ ਕਰ ਰਹੇ ਹੋ ਤੁਸੀਂ, ਚੈੱਕ ਕਰੋ ਜੀ, ਅਡਰ ਬਾ ਕਮਾਲ ਦਾ ਇਹਦਾ। ਤੇ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ। ਇਹਦੀਆਂ ਮਿਲਕ ਵੇਨਾਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੁੰਡੀ ਹੈ ਜੀ ਪੂਰੀ ਪਿਓਰ ਨੀਲੀ ਰਾਵੀ ਹੈ ਜੀ, ਪਿਓਰ ਨੀਲੀ ਰਾਵੀ ਮੱਝ ਹੈ ਜੀ ਇਹ। ਇਹਦਾ ਮੁੱਲ ਤਿੰਨ ਲੱਖ ਰੁਪਈਆ ਕਰਦੇ ਆ ਜੀ। ਚੜਾ ਲਾ, ਇਹਦਾ ਮੁੱਲ ਤਿੰਨ ਲੱਖ ਰੁਪਈਆ ਕਰਦੇ ਆ। ਚੈੱਕ ਕਰੋ ਜੀ ਤੁਸੀਂ ਦੱਸੋ, ਕਿਸੇ ਵੀਰ ਨੇ ਖਰੀਦਣੀ ਹੈ ਜੀ, ਇਹਦਾ ਨੰਬਰ ਵੀ ਆਪਣਾ ਸਕਰੀਨ ਤੇ ਚੱਲਦਾ, ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ ਜੀ। ਉਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਬਹੁਤ ਚੰਗੀ ਮੱਝ ਹੈ ਜੀ, ਨੀਲੀ ਰਾਵੀ ਪਿਓਰ।
ਠੀਕ ਹੈ, ਮੈਨੂੰ ਫੋਨ ਕਰਕੇ ਦੱਸ ਦੀ।
ਹੋਰ ਵੀ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਟੌਪ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਵੈੜਾਂ ਇੱਥੇ ਆਈਆਂ ਹੋਈਆਂ ਨੇ ਜੀ। ਚੈੱਕ ਕਰੋ ਤੁਸੀਂ। ਤੁਸੀਂ ਵੀ ਕੋਈ ਮਾਲ ਖਰੀਦਣਾ ਹੁੰਦਾ ਜੀ ਤਾਂ ਇਹ ਖੰਨਾ ਪਸ਼ੂ ਮੰਡੀ ਹੈ ਜੀ, ਮਹੀਨੇ ਦੇ ਵਿੱਚ ਤਿੰਨ ਵਾਰ ਲੱਗਦੀ ਹੈਗੀ, ਅੱਠ ਤੇ ਪੰਦਰਾਂ ਤੇ ਅਠਾਈ ਤਰੀਕ ਨੂੰ ਜੀ। ਇਸ ਤਰੀਕਾਂ ਨੂੰ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ ਜੀ ਮਾਲ।